ਭਾਜਪਾ ਵੱਲੋਂ ਲੋਕ ਸਭਾ ਹਲਕਾ ਸੰਗਰੂਰ ਤੋਂ ਅਰਵਿੰਦ ਖੰਨਾ ਨੂੰ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਪਾਰਟੀ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਜਿਸ ਦੇ ਚਲਦੇ ਵੱਡਾ ਚੌਂਕ ਸੰਗਰੂਰ ਵਿਖੇ ਜ਼ਿਲ੍ਹਾ ਪ੍ਰਧਾਨ ਤਰਮਿੰਦਰ ਸਿੰਘ ਦੁਲਟ ਦੀ ਅਗਵਾਈ ਵਿੱਚ ਵਰਕਰਾਂ ਵੱਲੋਂ ਲੱਡੂ ਵੰਡੇ ਗਏ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਆ ਭਾਜਪਾ ਆਗੂਆਂ ਨੇ ਕੀ ਕੁਝ ਕਿਹਾ ਆਓ ਤੁਸੀਂ ਵੀ ਸੁਣੋ ਆ ਗਿਆ ਸਾਹਮਣੇ ਦੇਖੋ ਸਰ ਬਹੁਤ ਖੁਸ਼ੀ ਵਾਲਾ ਮਾਹੌਲ ਆ ਜੀ ਅੱਜ ਅਸੀਂ ਸੰਗਰੂਰ ਸ਼ਹਿਰ ਵਾਸੀ ਸੈਂਟਰ ਜਿਹੜੀ ਸਾਡੀ ਬੀਜੇਪੀ ਪਾਰਟੀ ਆ ਉਹਨੇ ਸਾਨੂੰ ਇੱਥੇ ਇੱਕ ਸੱਚੇ ਸੁੱਚੇ ਮਿਹਨਤੀ ਤਕਰੀਬਾਂ ਦੇ ਮਸੀਹੇ ਐਸੇ ਕੈਂਡੀਡੇਟ ਦਿੱਤੇ ਨੇ ਚੀਰੇਵਿੰਦ ਖੰਨਾ ਜੀ ਲੋਕ ਸਭਾ ਦੇ ਸੰਗਰੂਰ ਦੇ ਕੈਂਡੀਡੇਟ ਦਿੱਤੇ ਨੇ ਐਸੇ ਖੁਸ਼ੀ ਚ ਅਸੀਂ ਇੱਥੇ ਲੱਡੂ ਵੰਡ ਰਹੇ ਆ ਅੱਜ ਸਾਰੇ ਸਾਡੇ ਬੀਜੇਪੀ ਪਾਰਟੀ ਦੇ ਅਹੁਦੇਦਾਰ ਤੇ ਵਰਕਰ ਸਹਿਬਾਨ ਤੇ ਸ਼ਹਿਰ ਨਿਵਾਸੀ ਸਾਰੀ ਲੋਕ ਸਭਾ ਦੇ ਲੋਕ ਖੁਸ਼ ਨੇ ਇਥੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਅਸੀਂ ਬੁਸ਼ਵਾਸ ਦਿਵਾਉਣਾ ਹੈ ਕਿ ਸੈਂਟਰ ਸਰਕਾਰ ਨੂੰ શ્રી ਨਿੰਦਰ ਮੋਦੀ ਜੀ ਨੂੰ ਵੀ ਇਹ ਸੀਟ ਸਭ ਤੋਂ ਵੱਧ ਵੋਟਾਂ ਨਾਲ ਜਿਹੜੀ ਸੰਗਰੂ ਲੋਕ ਸਭਾ ਜਿਤਾ ਕੇ ਭੇਜਾਂਗੇ ਤੇ ਸੈਂਟਰ ਦਾ ਹਿੱਸਾ ਬਣਾਗੇ ਬਾੜੋ ਵਾਦਾ ਕੀ ਜੈ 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 શ્રી ਰਵਿੰਦ ਖੰਨਾ ਜੀ ਨੂੰ ਭਾਜਪਾ ਦੇ ਉਮੀਦਵਾਰ ਨੂੰ ਟਿਕਟ ਮਿਲੀ ਇਹਦੀ ਖੁਸ਼ੀ ਦੇ ਵਿੱਚ ਅਸੀਂ ਲੱਡੂ ਵੰਡ ਰਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਜੀ ਰਵਿੰਦ ਖੰਨਾ ਜੀ ਨੂੰ ਅਸੀਂ ਭਾਰੀ ਬਹੁਤ ਮਤ ਨਾਲ ਜਿਤਾਵਾਂਗੇ ਤੇ ਲੋਕ ਸਾਡਾ ਸਾਥ ਦੇਣਗੇ ਅੱਜ ਅੰਕਲੇ ਲੇਟ ਕਿਵੇਂ ਹੋ ਗਏ ਕੋਈ ਗੱਲ ਅਸੀਂ ਲੇਟ ਨਹੀਂ ਹੈਗੇ ਪਿਛਲੇ 2 ਸਾਲਾਂ ਤੋਂ ਸ਼੍ਰੀ ਰਵਿੰਦਰ ਖੰਨਾ ਜੀ ਪੂਰੀ ਤਿਆਰੀ ਕਰ ਰਹੇ ਨੇ ਹਰ ਸ਼ਹਿਰ ਬਰਨਾਲਾ ਮਰੀਕੋਲਾ ਧੂਰੀ ਸਨਾਮ ਕੋਈ ਇਹੋ ਜਿਹਾ ਸ਼ਹਿਰ ਨਹੀਂ ਜਿੱਥੇ ਉਹਨਾਂ ਨੇ ਛੱਡਿਆ ਹੋਵੇ ਹਰ ਇੱਕ ਥਾਂ ਮੇ ਗਏ ਨੇ ਉਹ ਸਾਡੀ 2 ਸਾਲਾਂ ਤੋਂ ਫੁੱਲ ਤਿਆਰੀ ਹੈ ਆ ਸਾਡੇ ਰਵਿੰਦਰ ਖੰਨਾ ਜੀ ਨੂੰ ਟਿਕਟ ਮਿਲ ਗਿਆ ਸਾਡੇ ਰਵਿੰਦਰ ਖੰਨਾ ਸਾਹਿਬ ਦੀ ਖੁਸ਼ੀ ਚ ਅਸੀਂ ਅੱਜ ਲੱਡੂ ਵੰਡ ਰਹੇ ਆ ਔਰ ਅਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਵੋਟਾਂ ਤੋਂ ਦਿਤਾ ਕੇ ਅਸੀਂ ਸੈਂਟਰ ਚ ਭੇਜਾਂਗੇ ਤਿਸਰੇ ਦੀ ਤਿਆਰੀ ਕੀਤੀ ਹੋਇਆ ਰਵਿਆ ਸਾਡੀ ਬਹੁਤ ਕੀਤੀ ਹੈ ਬੰਦੇ ਨੂੰ ਬੜਾ ਮੌਕਾ ਮਿਲ ਗਿਆ ਤਿਆਰੀ ਕਰਨ ਦਾ ਅਸੀਂ ਤਿਆਰੀਆਂ ਚ ਹੀ ਆ ਸਾਡੇ ਮਹਿਲਾ ਮੋਰਚਾ ਪੂਰੇ ਜੋਰ ਸ਼ੋਰ ਨਾਲ ਤਿਆਰੀਆਂ ਕੀਤੀ ਖੜੀ ਆ